ਤੁਸੀਂ ਇੱਥੇ ਰੁਕ ਕੇ ਬੈਠੋ ਤਾਂ
ਉਹ ਪੁਲਿਸ ਵਾਲੇ ਆਏ ਕਹਿੰਦੇ ਆ, ਉਧਰ ਚ ਲੰਘਿਆ ਵੀਰ ਮੇਰੇ।
ਕਿੱਧਰ ਕੀ ਲੰਘਿਆ, ਕਿੱਧਰ ਕੀ ਲੰਘੀ ਇਹ ਹੁਣ?
ਹੁਣ ਲੰਘ ਕੇ ਆਏ ਹੋ।
ਉਹ ਯਾਰ ਲੱਗ ਤੁਰ ਕੇ ਆਇਆ ਮੈਂ।
ਇਹਨਾਂ ਨੇ ਜਵਾਬ ਦਿੱਤਾ ਮੈਨੂੰ।
ਬਾਬੂ ਜੀ,
ਕਹਿੰਦੇ ਮੈਂ ਜਾਣ
ਉਹ ਯਾਰ ਗੁੱਸਾ ਕਰ ਰਹੀ ਹੈ ਯਾਰ। ਵੀਰੇ, ਇਹਨੇ ਲੋਕਾਂ ਨੇ ਗੰਦ ਪਾਇਆ ਹੋਇਆ, ਕੁਛ ਨਹੀਂ ਹੋਇਆ ਆ। ਹਾਂਜੀ, ਨਾ ਕਿਸੇ ਨੂੰ ਚਾਚੇ ਨੇ ਮੂੰਹ ਚ ਨਹੀਂ ਕੱਢੀ।
ਜੀ, ਸਾਡੀ ਕਮਾਈ ਖਾਨਾ ਤੂੰ।
ਤੇ ਨਹੀਂ ਕਮਾਈ ਨਹੀਂ, ਆਪਣਾ ਆਪਣਾ ਲੈ ਕੇ ਖਾਂਦੇ ਆ, ਕਮਾ ਕੇ ਆਪਣਾ ਖਾਂਦੇ ਆ, ਪੈਸੇ ਦੇ ਕੇ ਲੈਂਦੇ ਆ।
ਉਹ ਪੈਸੇ ਕਿੱਥੋਂ ਲਿਆਉਣਾ?
ਉਹ ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਬੀਜ ਲੈ ਫਿਰ।
ਬੀਜ ਲੈ। ਨਾ ਦਿਓ ਬਾਈ, ਜਿੱਦਣ ਮੈਂ ਹੱਥਾਂ ਨਾ ਦਿਓ ਯਾਰ, ਅਸੀਂ ਤੁਹਾਡੇ ਮੰਗਣ ਆਵਾਂਗੇ।
ਉਹ ਨਹੀਂ। ਸਾਨੂੰ ਯਾਰ ਹਦਾਇਤ ਉਹ ਯਾਰ ਚੁੱਪ।
ਤੁਸੀਂ ਡਰੋ।
ਪਰ ਕਦੇ ਸ਼ੇਰਾਂ ਦੇ ਇੱਜੜ ਨਹੀਂ ਹੁੰਦੇ, ਉਹ ਇੰਨੇ ਕੁ ਬਹੁਤ ਹੁੰਦੇ ਨੇ ਜਿੰਨੇ ਕੁ ਤੁਸੀਂ ਹੈਗੇ ਹੋ। ਆਪਾਂ ਸੋਚੀ ਜਾਈਏ ਕਿ ਸਾਰਾ ਹੀ ਪੰਜਾਬ, ਸਾਰਾ ਹੀ ਇਲਾਕਾ ਉੱਠ ਕੇ ਖੜਾ ਹੋ ਜਾਊਗਾ, ਸਾਰੇ ਨਹੀਂ ਹੁੰਦੇ ਹੁੰਦੇ, ਥੋੜੇ ਹੁੰਦੇ ਨੇ। 10 ਲੱਖ ਦੀ ਫੌਜ ਸੀਗੀ ਚਮਕੌਰ ਦੀ ਗੜ੍ਹੀ ਦੇ ਆਲੇ ਦੁਆਲੇ ਤੇ ਦਸਮ ਪਾਤਸ਼ਾਹ ਦੇ ਪੁੱਤਰ 40 ਸੀ। ਅਕਾਲ ਤਖਤ ਸਾਹਿਬ ਤੇ ਸੰਤ ਜਰਨੈਲ ਸਿੰਘ ਉਹਨਾਂ ਨੇ 123 ਉਹ ਸੀ। ਇਸ ਲਈ ਤੁਸੀਂ ਨਿੱਤਰ ਕੇ ਮੈਦਾਨ ਵਿੱਚ ਆਏ। ਜ਼ਬਰ ਔਰ ਜ਼ੁਲਮ ਦੇ ਸਾਹਮਣੇ ਖੜਨਾ ਹੀ ਅਸਲ ਜਿੱਤ ਹੁੰਦੀ ਆ। ਇਸ ਵਾਸਤੇ ਸਾਡਾ ਬਜ਼ੁਰਗ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ। ਹਾਲਾਂਕਿ ਸਿੱਖ ਸਿਧਾਂਤ ਦੇ ਵਿੱਚ ਤਾਂ ਭੁੱਖ ਹੜਤਾਲ ਨਹੀਂ ਆਉਂਦੀ ਕਿਤੇ, ਕਿਉਂਕਿ ਜੇ ਆਪਾਂ ਇਸ ਪਾਸੇ ਤੁਰੇ ਆ ਭੁੱਖ ਹੜਤਾਲਾਂ ਪਿੱਛੇ, ਤਾਂ ਅੱਜ ਆਪਾਂ ਇਸ ਪੋਜੀਸ਼ਨ 'ਚ ਆਪਾਂ ਨੂੰ ਪਹੁੰਚਾਤਾ। ਜਦੋਂ ਆਪਾਂ ਖੰਡੇ ਖੜਕਾਉਂਦੇ ਹੁੰਦੇ ਸੀ ਕਾਬਲ ਕੰਧਾਰ ਤੱਕ, ਉਸ ਵੇਲੇ ਆਪਣਾ ਰਾਜ ਸੀਗਾ। ਪਰ ਕੋਈ ਗੱਲ ਨਹੀਂ, ਸਾਡੇ ਉਹ ਬਜ਼ੁਰਗ ਸੰਘਰਸ਼ ਕਰ ਰਹੇ ਨੇ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਉਹਨਾਂ ਦਾ ਡਟ ਕੇ ਸਾਥ ਦਈਏ। ਮੈਂ ਮਿਲ ਕੇ ਵੀ ਆਇਆ ਸੀ ਡੱਲੇਵਾਲ ਸਾਹਿਬ ਨੂੰ, 2 ਦਿਨ ਉੱਥੇ ਲਾ ਕੇ ਵੀ ਆਇਆ ਸੀ। ਅੱਜ ਜਿਹੜਾ ਬੰਦ ਹੈ, ਪੂਰੇ ਪੰਜਾਬ ਦੇ ਲੋਕਾਂ ਨੇ ਉਹਦਾ ਸਮਰਥਨ ਕੀਤਾ।
ਅੱਜ ਤੁਹਾਡੀ ਜਿੱਤ ਆ। ਸਾਰੇ ਮੀਡੀਆ ਇੱਥੇ ਆਪਾਂ ਦੇਖ ਰਹੇ ਹਾਂ, ਭਾਵੇਂ ਲੋਕਲ ਮੀਡੀਆ ਵਾਲੇ ਬੈਠੇ ਆ, ਗੋਹ ਤੋਂ ਵੀਰ ਬੈਠੇ ਆ, ਸਰੌਦੀ ਤੋਂ ਬੈਠੇ ਆ, ਸਲਾੜੇ ਤੋਂ ਬੈਠੇ ਆ, ਵੱਖ-ਵੱਖ ਪਿੰਡਾਂ ਤੋਂ ਆਏ ਆ, ਇੱਥੇ ਲੰਗਰ ਲੱਗਿਆ। ਔਰ ਇਹ ਵੀ ਇੱਕ ਇੰਟਰਸਟਿੰਗ ਗੱਲ ਆ, ਇਹ ਲੰਗਰ ਦੀ ਸੇਵਾ, ਇੱਥੇ ਕੋਈ ਕਿਸਾਨ ਇਹ ਲੰਗਰ ਨਹੀਂ ਖਾਂਦਾ। ਮੇਰੇ ਮਜ਼ਦੂਰ ਵੀਰ ਵੀ, ਦੁਕਾਨ ਵੀਰ ਵੀ, ਜਿੰਨਾ ਵੀ ਜਿਹੋ ਜਿਹਾ ਵੀ ਪਹੁੰਚਿਆ, ਉਹ ਛਕ ਰਹੇ ਆ ਸਾਰੇ। ਸੋ ਏਕਤਾ ਦੇ ਨਾਅਰੇ ਆ, ਕਿਸਾਨੀ ਦੇ ਨਾਅਰੇ ਆ, ਦੁਕਾਨਾਂ ਦੇ ਨਾਅਰੇ ਆ, ਆਪਣੀ ਅਰਥ ਵਿਵਸਥਾ ਦੇ ਨਾਅਰੇ ਆ। ਕਿ ਰੌਲਾ ਇੱਥੇ ਇਹ ਆ, ਆਪਣਾ ਪੰਜਾਬ ਆ, ਅਰਥ ਵਿਵਸਥਾ ਦਾ ਧੁਰਾ ਹੈ, ਮੇਨ ਆ। ਇਸ ਤੋਂ ਬਿਨਾਂ ਕੋਈ ਜੋ ਤੁਸੀਂ GDP ਕਹਿੰਦੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਹਿੰਦੂ ਸਿੱਖ ਏਕਤਾ ਜਿੰਦਾਬਾਦ! ਹਿੰਦੂ ਸਿੱਖ ਮੁਸਲਮ ਏਕਤਾ ਜਿੰਦਾਬਾਦ! ਸੋ ਆਪਾਂ ਆਪਣੀ ਏਕਤਾ ਦਾ ਸਬੂਤ ਜਿਸ ਤਰ੍ਹਾਂ ਹੁਣ ਦਿੱਤਾ, ਉਸੇ ਤਰ੍ਹਾਂ ਆਉਣ ਵਾਲੇ
ਦੇਖੋ, ਤੇ ਪੰਜਾਬ ਮਰ ਰਿਹਾ। ਪੰਜਾਬੀ ਜਦ ਕਿਸਾਨੀ ਮਰ ਗਈ, ਪੰਜਾਬੀ ਤਾਂ ਆਪ ਮਰ ਗਏ, ਕਿਉਂਕਿ ਪੰਜਾਬ 'ਚ ਨਾ ਕੋਈ ਤੇਲ ਨਿਕਲਦਾ, ਨਾ ਕੋਈ ਲੋਹਾ ਨਿਕਲਦਾ, ਨਾ ਕੋਈ ਬੰਦਰਗਾਹ, ਪੋਰਟ ਆ। ਸਾਡੇ ਕੋਲ ਕੋਈ ਬਿਜ਼ਨਸ ਨਹੀਂ ਖੇਤੀ ਤੋਂ ਇਲਾਵਾ। ਅੱਜ ਡੱਲੇਵਾਲ ਸਾਹਿਬ ਖੇਤੀ ਲਈ ਮਰਨ ਕਿਨਾਰੇ ਨੇ। ਪੰਜਾਬ ਗੌਰਮੈਂਟ ਜਿਹੜੇ ਸਾਡੀ ਪੰਜਾਬ ਦੀ ਰਖਵਾਲੀ ਕਰਨ ਝਾਂਸਾ ਦੇ ਕੇ ਸਰਕਾਰ ਬਣੀ ਆਮ ਪਾਰਟੀ ਦੀ, ਉਹ ਕੇਜਰੀਵਾਲ ਨੂੰ ਬਚਾਉਣ ਖਾਤਰ ਤਾਂ ਦਿੱਲੀ ਜਾਂਦੀ ਰਹੀ ਬੱਸਾਂ ਭਰ ਭਰ। ਅੱਜ ਇੱਕ ਵੀ MLA, ਕੋਈ ਉਹਨਾਂ ਦਾ ਪ੍ਰਧਾਨ, ਕੋਈ ਉਹਨਾਂ ਦਾ ਮੁੱਖ ਮੰਤਰੀ, ਮੁੱਖ ਮੰਤਰੀ ਆਸਟ੍ਰੇਲੀਆ ਬੈਠਾ, ਟੋਟਲ ਗੈਰ ਹਾਜ਼ਰੀ। ਯਾਰ, ਪੰਜਾਬ ਅਸੀਂ ਗੈਰਾਂ ਦੇ ਵੱਸ ਪਾਤਾ, ਤਾਂ ਸਾਨੂੰ ਅੱਜ ਮਰਦਿਆਂ ਨੂੰ ਬਚਾਉਣ ਨਹੀਂ ਆ ਰਿਹਾ ਕੋਈ। ਅਸੀਂ ਇੱਕ MC ਚੁਣਦੇ ਹਾਂ, ਇੱਕ ਸਰਪੰਚ ਚੁਣਦੇ ਹਾਂ, ਉਹਦੀ ਜ਼ਿੰਮੇਵਾਰੀ ਤੈਅ ਕਰਦੇ ਹਾਂ ਵੀ ਪਿੰਡ ਪ੍ਰਤੀ, ਵਾਰਡ ਪ੍ਰਤੀ ਤੇਰੀ ਜ਼ਿੰਮੇਵਾਰੀ ਆ। ਕੀ MLAਆਂ ਦੀ, ਮੁੱਖ ਮੰਤਰੀਆਂ ਦੀ ਪੰਜਾਬ ਪ੍ਰਤੀ ਜ਼ਿੰਮੇਵਾਰੀ ਨਹੀਂ? ਪਹਿਲੀ ਗੱਲ। ਦੂਜੀ ਗੱਲ, ਜਦ ਦਿੱਲੀ ਨੇ ਸਾਨੂੰ ਰੋਕਣ ਖਾਤਰ ਪੱਕੀਆਂ ਕੰਧਾਂ ਕਰਤੀਆਂ, ਬਾਰਡਰ ਬਣਾਤੇ, ਪਾਕਿਸਤਾਨ ਦਾ ਬਾਰਡਰ ਦੇਖ ਲਓ, ਕੰਧ ਉੱਥੇ ਵੀ ਨਹੀਂ ਹੋਈ। ਪੰਜਾਬ ਤੇ ਦਿੱਲੀ ਵਿਚਾਲੇ ਕੰਧ ਏ ਨਿਕਲ ਗਈ, ਤਾਂ ਪੰਜਾਬ ਦੇ ਲੋਕ ਕਿਉਂ ਨਹੀਂ ਸਮਝਦੇ? ਇਕਜੁੱਟ ਹੋ ਕੇ ਪੰਜਾਬ ਦੇ ਲੋਕ, ਪੰਜਾਬੀ ਸਾਰੇ ਇਕਜੁੱਟ ਹੋਣ, ਦਿੱਲੀ ਕੰਨੀ ਨੂੰ ਮੂੰਹ ਨਾ ਕਰਨ। ਅਸੀਂ ਦਿੱਲੀ ਤੋਂ ਕੀ ਲੈਣਾ? ਅਸੀਂ ਦਿੱਲੀ ਨੂੰ ਫੂਡ ਦਿੰਨੇ ਆ, ਜਵਾਨ ਦਿੰਨੇ ਆ ਮਰਨ ਖਾਤਰ। ਫੌਜ 'ਚ ਮਰਨ ਵਾਲੇ ਜਵਾਨ ਸਾਡੇ ਨੇ, ਤਬੂਤਾਂ 'ਚ ਪੈ ਕੇ ਆਉਂਦੇ ਆ ਚਾਈਨਾ ਬਾਰਡਰ ਤੋਂ। ਤਾਂ ਅਸੀਂ ਹੋਰ ਦਿੱਲੀ ਨੂੰ ਕੀ ਦੇ ਦਈਏ? ਦਿੱਲੀ ਫੇਰ ਵੀ ਖੁਸ਼ ਨਹੀਂ। ਜੇ ਅਸੀਂ ਦਿੱਲੀ ਨਾਲ ਨਾਰਾਜ਼ ਆ ਤਾਂ ਦਿੱਲੀ ਨੇ ਸਾਡੇ ਨਾਲ ਗੱਲ ਕਿਉਂ ਨਹੀਂ ਕਰਦੀ? ਅਸੀਂ ਮੰਗਾਂ ਰੱਖਦੇ ਆ, ਸਾਡੀ ਨਾਰਾਜ਼ਗੀ ਰੱਖਦੇ ਆ, ਸਾਡੇ ਨਾਲ ਗੱਲ ਕਰਨ ਨਹੀਂ ਕੋਈ ਆਉਂਦਾ, ਉਹ ਉਲਟੀ ਕੰਧ ਕਰ ਲੈਂਦਾ।
ਅੱਜ ਉਹ 1 ਵਜਣ ਦੇ ਲਗਭਗ ਹੋ ਗਿਆ, ਇੱਥੇ ਦੇ ਕੈਬਨਿਟ ਮੰਤਰੀ, ਜਿਹੜੇ ਮੰਤਰੀ ਨੇ ਆਪਣੇ ਉਰੇ ਦੇ, ਇੱਥੇ ਉਹਨਾਂ ਨੇ ਕੋਈ ਤੁਹਾਡੇ ਨਾਲ ਆ ਕੇ ਗੱਲਬਾਤ?
ਹਾਂਜੀ। ਦੇਖੋ ਬਾਈ ਜੀ, ਉਹਨਾਂ ਨੂੰ ਫ੍ਰੀ 'ਚ ਤੋਹਫੇ ਵਜੋਂ ਮਿਲ ਗਈ, ਉਹਨਾਂ ਦਾ ਕਿਹੜਾ ਕੋਈ ਯੋਗਦਾਨ ਸੀ? ਉਹ ਤਾਂ ਇੱਕ ਫ੍ਰੀ 'ਚ ਗਿਫਟ ਮਿਲ ਗਈ, MLA ਉੱਤੋਂ ਦੀ ਮੰਤਰੀ ਬਣ ਗਏ। ਉਹਨਾਂ ਨੂੰ ਪਤਾ ਹੀ ਨਹੀਂ ਕਿਵੇਂ ਬਚਾਉਣੇ ਆਪਦੇ ਨਾਗਰਿਕ, ਕਿਵੇਂ ਆਪਦੇ ਖਿੱਤੇ ਦੀ ਰਾਖੀ ਕਰਨੀ ਆ, ਕਿੱਥੇ ਖੜਨਾ ਪੈਂਦਾ, ਕਿੱਥੇ ਨਹੀਂ ਖੜਨਾ ਪੈਂਦਾ। ਕੋਈ ਨਹੀਂ ਖੜਦਾ।
ਆਏ ਨੇ ਉਰੇ ਤੱਕ ਹੁਣ ਤੱਕ?
ਨਹੀਂ ਆਏ ਜੀ, ਕੋਈ ਨਹੀਂ ਆਇਆ।
ਦੇਖੋ, ਜੋ ਪੰਜਾਬ ਬੰਦ ਨਹੀਂ, ਪਹਿਲੀ ਗੱਲ ਤਾਂ ਭਾਰਤ ਬੰਦ ਆ, ਆਪਾਂ ਪੰਜਾਬ 'ਚ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ। ਤੁਸੀਂ ਦੇਖ ਰਹੇ ਹੋ ਪੰਜਾਬ ਬੰਦ, ਆਪਾਂ ਕਿੱਥੋਂ ਦੇਖ ਸਕਦੇ ਹਾਂ? ਤੁਸੀਂ ਦੁਆਲੇ ਕੈਮਰਾ ਘੁਮਾ ਕੇ ਬੋਲੋ, ਸਾਰੀਆਂ ਦੁਕਾਨਾਂ, ਸਾਰੇ ਬਾਜ਼ਾਰ ਬੰਦ ਆ। ਅਸਲੀਅਤ ਆ। ਐਮਰਜੈਂਸੀ ਸੇਵਾਵਾਂ ਚੱਲਦੀਆਂ ਜੀ, ਸਦਕੇ ਚੱਲਣ, ਅਸੀਂ ਕਦੇ ਵੀ ਨਹੀਂ ਰੋਕਦੇ ਹੈਗੇ। ਪੂਰਨ ਬੰਦ ਆ। ਕਾਰਨ ਤੁਹਾਨੂੰ ਪਤਾ ਹੀ ਆ ਵੀ ਕਿਸਾਨੀ ਦੇ ਮਸਲਿਆਂ ਦਾ, ਮਜ਼ਦੂਰਾਂ ਦੇ ਮਸਲਿਆਂ ਦਾ, ਛੋਟੇ ਦੁਕਾਨਦਾਰਾਂ ਦਾ, ਛੋਟੇ ਉਦਯੋਗਾਂ ਦਾ, ਜੋ ਅੱਜ ਖਤਰੇ ਦੀ ਘੰਟੀ ਆ।
ਔਰ ਉਹਨੂੰ ਮਨਾਉਣ ਦੇ ਲਈ ਡੱਲੇਵਾਲ ਸਾਹਿਬ ਆ, ਕਿਸਾਨ ਨੇਤਾ, ਵੱਖ-ਵੱਖ ਨੇਤਾ ਜਗ੍ਹਾ ਜਗ੍ਹਾ ਆਪਣੇ ਆਪਣੇ ਹਿਸਾਬ ਨਾਲ ਅੱਜ ਉੱਥੇ 10-11 ਮਹੀਨੇ ਹੋ ਗਏ, ਪਹਿਲਾਂ 2 ਸਾਲ ਬੈਠੇ ਰਹੇ ਆ, 34ਵੇਂ ਦਿਨ 'ਚ ਭੁੱਖ ਹੜਤਾਲ ਆ ਔਰ ਡੈਮੋਕ੍ਰੇਸੀ ਔਰ ਹੱਕ ਸੱਚ ਦੀ ਇੱਥੇ ਲੜਾਈ ਆ। ਉਹਦੇ ਖਾਤਰ ਅਸੀਂ ਵੀ ਅੱਜ ਖੰਨੇ ਦੇ ਵਿੱਚ, ਬੈਨੀਪਾਲ ਜੀ ਆ ਪ੍ਰਧਾਨ ਆ, ਤੁਸੀਂ ਹੋ, ਸਾਰੇ ਸਾਡੇ ਵੀਰ ਪਿੰਡਾਂ ਤੋਂ, ਸ਼ਹਿਰਾਂ ਤੋਂ ਦੁਕਾਨਦਾਰ, ਸਾਨੂੰ ਅੱਜ ਬੜੀ ਖੁਸ਼ੀ ਹੁੰਦੀ ਆ, ਸਕੂਨ ਵੀ ਮਿਲਦਾ। ਸਾਰੇ ਦੁਕਾਨਦਾਰ ਏ, ਕਾਰਖਾਨੇਦਾਰ ਵੀ, ਛੋਟੇ ਵੀਰ ਵੀ ਹੋ, ਸਭਨਾਂ ਨੇ ਸਾਥ ਦਿੱਤਾ, ਦਿਲੋਂ ਸਹਿਯੋਗ ਦਿੱਤਾ। ਇਹ ਕੋਈ ਜ਼ਬਰਦਸਤੀ ਨਹੀਂ ਹੋਇਆ ਹੈਗਾ। ਅੱਗੇ ਆਮ ਕਰਕੇ ਕੁਛ ਨਾ ਕੁਛ ਪਰਸੈਂਟ ਖੁੱਲ੍ਹੀਆਂ ਹੁੰਦੀਆਂ, ਇਸ ਵਾਰ ਸਾਨੂੰ ਪੂਰਾ ਸਾਥ ਮਿਲਿਆ, ਬੰਦ ਹੋਇਆ ਪੂਰਾ। ਅਸੀਂ ਧੰਨਵਾਦ ਵੀ ਕਰਦੇ ਹਾਂ ਸਾਰਿਆਂ ਦਾ, ਤੁਹਾਡਾ ਵੀ। ਜਿੱਥੋਂ ਤੱਕ ਮੰਗਾਂ ਦੀ ਗੱਲ ਆ ਯਾਰ, ਇਹ ਤਾਂ ਮੰਨੀਆਂ ਹੋਈਆਂ, ਲਿਖਤੀ ਤੌਰ ਤੇ ਮੰਨੀਆਂ ਹੋਈਆਂ ਲਾਗੂ ਕਰਨ ਲਈ ਅਸੀਂ ਆ ਬੈਠੇ ਆ ਸੜਕਾਂ ਤੇ, ਰੁਲ ਰਿਹਾ ਕਿਸਾਨ ਵੀ, ਮਜ਼ਦੂਰ ਵੀ, ਉਹਦੇ ਬਾਰੇ ਇਕੱਠੇ ਹੋਏ ਹਾਂ।
ਇੱਥੋਂ ਦੇ ਮੰਤਰੀ ਨੇ ਹੁਣ ਤੱਕ ਮੈਂ ਕਿਹਾ 1:30 ਵੱਜ ਚੁੱਕੇ ਆ, ਕੀ ਉਹਨਾਂ ਨੇ ਆ ਕੇ ਇੱਥੇ ਕੋਈ ਤੁਹਾਨੂੰ ਕੋਈ ਮਿਲ ਕੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੈ?
ਸਾਨੂੰ ਬੜੀ ਉਮੀਦ ਸੀ ਕੈਬਨਿਟ ਮਿਨਿਸਟਰ ਸਾਹਿਬ ਤਰਨਪ੍ਰੀਤ ਸਿੰਘ ਜੀ ਸੌਂਦ ਜ਼ਰੂਰ ਆਉਣਗੇ, ਜ਼ਰੂਰ ਆਉਣਗੇ, ਸਾਨੂੰ ਸੁਣਨਗੇ ਵੀ ਕੀ ਗੱਲ ਆ। ਗੱਲਾਂ ਉਹਨਾਂ ਨੂੰ ਪਤਾ, ਕਿਉਂਕਿ ਸਾਡੇ ਐਮਐਲਏ ਆ, ਪ੍ਰਤੀਨਿਧ ਆ, ਲੋਕਾਂ ਦੇ ਪ੍ਰਤੀਨਿਧ ਆ, ਇੱਥੇ ਵਿੱਚ ਆਉਂਦੇ, ਅਸੀਂ ਆਪਦੀ ਦੱਸਦੇ, ਲਿਖਤੀ ਤੌਰ ਤੇ ਲਿਖਿਆ ਸੀ, ਉਹਨਾਂ ਨੂੰ ਫੜਾਉਂਦੇ, ਕੇਂਦਰ ਸਰਕਾਰ ਤੱਕ ਉਹ ਮਿਨਿਸਟਰਾਂ ਪਹੁੰਚਾਉਂਦੇ। ਸਾਨੂੰ ਬੜੀ ਉਮੀਦ ਸੀ, ਹਲੇ ਵੀ ਉਮੀਦ ਆ, 2 ਘੰਟੇ ਪਏ, ਹਲੇ ਵੀ ਉਮੀਦ ਆ ਕੋਈ ਪ੍ਰਤੀਨਿਧ ਆਊਗਾ, ਸਾਡੀ ਗੱਲ ਸੁਣੂਗਾ, ਪਬਲਿਕ ਦੀ ਗੱਲ ਸੁਣੂਗਾ। ਅਸੀਂ ਕੋਈ ਐਸੇ ਨਹੀਂ ਆ ਅਸੀਂ ਕਿਸੇ ਦੇ ਗਲ ਪੈਣੇ ਆ ਕਹਿਣੇ ਵਾਲੇ ਆ ਜਾਂ ਹੋਰ ਕੋਈ ਆਵੇ, ਪਰ ਮੈਨੂੰ ਬੜਾ ਦੁੱਖ ਹੁੰਦਾ ਹੈ, ਕਹਿੰਦੇ ਪਤਾ ਨਹੀਂ ਕਿਉਂ ਨਹੀਂ ਆਇਆ, ਕੀ ਚੱਕਰ ਆ, ਕੀ ਅਸੀਂ ਵੋਟਾਂ ਨਹੀਂ ਪਾਈਆਂ, ਕੀ ਆਪਾਂ ਬਣਾਇਆ ਨਹੀਂ, ਕੀ ਪੰਜਾਬ ਨੇ ਬਣਾਇਆ ਨਹੀਂ ਹੈ, ਕੀ ਐਮਐਲਏ ਬਣਾਇਆ ਨਹੀਂ? ਐਮਐਲਏ ਦਾ, ਐਮਪੀ ਦਾ ਜਾਂ ਸਾਡੇ ਪ੍ਰਤੀਨਿਧਾਂ ਦੀ ਕੰਮ ਕੀ ਹੁੰਦਾ? ਕੀ ਕੰਮ ਹੁੰਦਾ? ਇਹੀ ਹੁੰਦਾ ਜਦੋਂ ਪਰਜਾ ਨੂੰ ਦੁੱਖ ਸੁੱਖ ਹੋਵੇ, ਉਹਨਾਂ ਦੀ ਸੁਣਨੀ ਆ। ਅਸੀਂ ਤਾਂ ਸਾਨੂੰ ਤੋਂ ਪਹਿਲਾਂ ਕਹਿਣਾ ਬਚਾਓ ਡੱਲੇਵਾਲ ਸਾਹਿਬ ਨੂੰ, ਕੀਮਤੀ ਜਾਨ ਆ। ਅਸੀਂ ਵੀ ਤੁਸੀਂ ਵੀ ਰਲ ਮਿਲ ਕੇ ਕੇਂਦਰ ਸਰਕਾਰ ਮੰਗਾਂ ਨੂੰ, ਜੋ ਮੰਗੀਆਂ ਹੋਈਆਂ, ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਤੁਰੰਤ ਲਾਗੂ ਕਰੇ, ਉਸ ਕੀਮਤੀ ਜਾਨ ਨੂੰ ਬਚਾਵੇ, ਤਾਂ ਕਿ ਮਾਹੌਲ ਵੀ ਸ਼ਾਂਤ ਰਹੇ, ਭਾਈਚਾਰਕ ਸਾਂਝ ਵੀ ਬਣੀ ਰਹੇ, ਸਾਡਾ ਜੋ ਅਰਥ ਵਿਵਸਥਾ ਉਹ ਵੀ ਬਣੀ ਰਹੇ। ਇਹ ਨਾ ਹੋਵੇ ਕਿ ਆਪੋ ਤਾੜ 'ਚ ਮਾਹੌਲ ਖਰਾਬ ਹੋਵੇ, ਅਸੀਂ ਕਦਾਚਿਤ ਵੀ ਨਹੀਂ ਚਾਹੁੰਦੇ ਹੈਗੇ।
ਦੇਖੋ ਜੀ, ਸਭ ਨੂੰ ਪਤਾ ਵੀ ਕਿਸਾਨ ਜੋ 4-5 ਸਾਲ ਤੋਂ ਕਿਸਾਨ ਦੀ ਜੋ ਹਾਲਤ ਆ, ਉਹ ਬਹੁਤ ਨਾਜ਼ੁਕ ਹੋ ਚੁੱਕੀ ਆ। ਜਿਹੜੀਆਂ ਸਰਕਾਰਾਂ ਨੇ ਉਹ ਕਿਸਾਨ ਦੀ ਸਾਰ ਨਹੀਂ ਲੈ ਰਹੇ। ਜਦ ਸਾਰਾ ਕਿਸਾਨਾਂ ਦੀ ਸਾਰ ਸਰਕਾਰਾਂ ਨਹੀਂ ਲੈਂਦੀਆਂ ਤਾਂ ਸਾਨੂੰ ਅੰਦੋਲਨ ਕਰਨਾ ਪੈਂਦਾ। ਅੰਦੋਲਨ ਇੱਕ ਜਰੀਆ ਰਹਿੰਦਾ ਸਰਕਾਰ ਦੇ ਨਾਲ ਲੜਾਈ ਦਾ। ਅਸੀਂ ਸਿੱਧੀ ਲੜਾਈ ਨਹੀਂ ਲੜ ਸਕਦੇ ਸਰਕਾਰ ਨਾਲ, ਅਸੀਂ ਇੱਕ ਅੰਦੋਲਨ ਦੇ ਜਰੀਏ ਇੱਕ ਲੜਾਈ ਲੜ ਸਕਦੇ ਹਾਂ ਸਰਕਾਰ ਨਾਲ। ਅਸੀਂ ਪਹਿਲਾਂ ਵੀ ਅੰਦੋਲਨ ਕਰਿਆ ਸਰਕਾਰ ਦੇ ਨਾਲ, ਪਰ ਸਰਕਾਰ ਨੇ ਉਸ ਟਾਈਮ ਤਿੰਨ ਕਾਲੇ ਕਾਨੂੰਨ ਵਾਪਸ ਲੈ ਲਏ। ਉਹ ਵਾਪਸ ਲੈ ਕੇ ਸਾਡੇ ਜਿੰਨੇ ਵੀ ਕਿਸਾਨ ਮਜ਼ਦੂਰ ਸੀਗੇ, ਉਹ ਵਾਪਸ ਪੰਜਾਬ ਨੂੰ ਆ ਗਏ। ਪਰ ਉਸ ਟਾਈਮ ਕੋਈ ਉਹਨਾਂ ਨੇ ਲਿਖਤੀ ਨਹੀਂ ਦਿੱਤਾ। ਜੇ ਲਿਖਤੀ ਦਿੱਤਾ ਹੁੰਦਾ, ਸਾਨੂੰ ਆ ਦੁਬਾਰਾ ਕਾਲ ਨਹੀਂ ਦੇਣੀ ਪੈਣੀ ਸੀ, ਨਾ ਦੁਬਾਰਾ ਅੰਦੋਲਨ ਹੁੰਦਾ, ਨਾ ਸਾਡੀਆਂ ਇੰਨੀਆਂ ਕੁਰਬਾਨੀਆਂ ਹੁੰਦੀਆਂ। ਹੁਣ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਉਹਨਾਂ ਨੂੰ 35-36 ਦਿਨ ਹੋ ਗਏ। ਅੱਜ ਕੱਲ ਕੋਈ ਇੱਕ ਬੰਦਾ ਇੱਕ ਦਿਹਾੜੀ ਭੁੱਖਾ ਰਹਿ ਕੇ ਦਿਖਾ ਦੇਵੇ, ਅਗਲਾ ਕਹਿੰਦਾ ਯਾਰ ਮੈਨੂੰ ਤਾਂ ਭੁੱਖ ਲੱਗੀ ਆ, ਮੈਂ ਖਾਣਾ। 35 ਦਿਨ ਭੁੱਖੇ ਰਹਿਣਾ ਇੱਕ ਬਜ਼ੁਰਗ ਨੂੰ, ਉਹਦੀ 75 ਸਾਲ 80 ਸਾਲ ਦੀ ਉਮਰ ਤੇ ਕੈਂਸਰ ਦਾ ਮਰੀਜ਼, ਹੋਰ ਪਤਾ ਨਹੀਂ ਕੀ ਕੀ ਬਿਮਾਰੀਆਂ ਡੱਲੇਵਾਲ ਸਾਹਿਬ ਨੂੰ ਹੈਗੀਆਂ ਨੇ। ਬਜ਼ੁਰਗ ਬੰਦਾ ਉਹ ਬਗੈਰ ਰੋਟੀ ਪਾਣੀ ਤੋਂ, ਬਗੈਰ ਕੋਈ ਮੈਡੀਸਨ ਤੋਂ ਰਹਿ ਰਿਹਾ। ਉਸ ਦੇ ਲਈ ਅਸੀਂ ਕਹਿੰਦੇ ਆ ਵੀ ਸਰਕਾਰ ਦੇ, ਅਸੀਂ ਪਹਿਲਾਂ ਵੀ 3 ਘੰਟੇ ਲਈ ਰੇਲਾਂ ਦਾ ਚੱਕਾ ਜਾਮ ਕਰਿਆ ਥੋੜੇ ਦਿਨ ਪਹਿਲਾਂ, ਅੱਜ ਵੀ ਸਰਕਾਰਾਂ ਨੂੰ ਮਾੜਾ ਮੋਟਾ ਸਰਕਾਰਾਂ ਦੀ ਜਾਗ ਖੁੱਲੇ ਤੇ ਡੱਲੇਵਾਲ ਸਾਹਿਬ ਦੀ ਕੁਰਬਾਨੀ ਤੋਂ ਪਹਿਲਾਂ ਪਹਿਲਾਂ ਸਰਕਾਰ ਜੋ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕਰੇ। ਡੱਲੇਵਾਲ ਸਾਹਿਬ ਖਾਣਾ ਪੀਣਾ ਖਾ ਕੇ ਆਪਣੇ ਪਰਿਵਾਰ 'ਚ ਜਾਣ। ਇਹ ਜਿੰਨੇ ਸਾਡੇ ਕਿਸਾਨ ਨੇ ਜਿਹੜੇ ਬਾਰਡਰਾਂ ਤੇ ਬੈਠੇ ਆ ਇੰਨੀ ਠੰਡ ਦੇ ਵਿੱਚ, ਉਹ ਆਪਣੇ ਘਰਾਂ ਨੂੰ ਵਾਪਸ ਆਉਣ।
ਤੁਹਾਨੂੰ ਨੀ ਲੱਗਦਾ ਵੀ ਇਹਦੇ ਨਾਲ ਲੋਕਲ ਪਬਲਿਕ ਪਰੇਸ਼ਾਨੀ ਹੁੰਦੀ ਹੈ, ਜਿਵੇਂ ਆਪਾਂ ਬੰਦ ਦੀ ਕਾਲ ਕੀਤੀ ਹੈ?
ਨਹੀਂ, ਦੇਖੋ ਜੀ, ਜੇ ਪਰੇਸ਼ਾਨੀ ਥੋੜੇ ਸਮੇਂ ਲਈ ਆ, ਜੇ ਅੱਜ ਥੋੜੇ ਸਮੇਂ ਲਈ ਪਰੇਸ਼ਾਨੀ ਕੱਟੀ ਜਾਊਗੀ ਤਾਂ ਆਉਣ ਵਾਲੇ ਸਮੇਂ 'ਚ ਜਿਹੜਾ ਵੀ ਕੁਛ ਆਪਣਾ ਖੇਤੀਬਾੜੀ ਆ ਜਾਂ ਛੋਟੀ ਦੁਕਾਨਦਾਰੀ ਆ ਜਾਂ ਵੱਡੀ ਦੁਕਾਨਦਾਰੀ ਆ, ਉਹ ਮੌਲ ਬਣ ਜਾਣੇ ਆ ਉਰੇ। ਮੌਲਾਂ ਵਾਲਿਆਂ ਕੋਲ ਸਾਰਾ ਕੁਝ ਚਲੇ ਜਾਣਾ। ਫਿਰ ਉਹਦੇ ਬਾਅਦ ਚੋਂ ਪਛਤਾਵੇ ਨਾਲੋਂ ਜੇ ਆਪਾਂ ਹੁਣੇ ਮਾੜਾ ਮੋਟਾ ਦੁੱਖ ਝੱਲ ਲਾਂਗੇ ਤਾਂ ਫਾਇਦੇ 'ਚ ਰਹਾਂਗੇ। ਨਹੀਂ ਜਿਵੇਂ ਹੁਣ ਕਿਸਾਨ ਰੁਲਿਆ ਮੰਡੀਆਂ ਦੇ ਵਿੱਚ, 3 ਮਹੀਨੇ ਝੋਨਾ ਨਹੀਂ ਆਪਣਾ ਵਿਕਿਆ ਹੈਗਾ। ਕਿੰਨੀ ਗਰਮੀ ਸੀਗੀ, ਕਿਸਾਨ ਨੂੰ ਮੱਛਰ ਤੱਕ ਕਿੰਨਾ, ਡੇਂਗੂ ਤੱਕ ਸਾਡੇ ਬਜ਼ੁਰਗਾਂ ਨੂੰ 3-3 ਮਹੀਨੇ ਬੈਠਿਆਂ ਨੂੰ ਹੋਇਆ। ਆਉਣ ਵਾਲੇ ਸਮੇਂ 'ਚ ਇਹਨਾਂ ਨੇ ਫੇਰ ਨਹੀਂ ਆਪਣੀਆਂ ਫਸਲਾਂ ਖਰੀਦਣੀਆਂ, ਛੋਟੀ ਦੁਕਾਨਦਾਰੀ ਵੀ ਖਤਮ ਹੋ ਜਾਣੀ ਆ। ਇਸੇ ਕਰਕੇ ਤਾਂ ਤੁਸੀਂ ਸਾਰਿਆਂ ਨੂੰ ਮੈਂ ਤੁਹਾਡੇ ਮੀਡੀਆ ਦੇ ਚੈਨਲ ਜਰੀਏ ਅਪੀਲ ਕਰਦਾ ਵੀ ਦੇਖੋ, ਦੁੱਖ ਤਾਂ ਕੱਟਣਾ ਪੈਂਦਾ, ਦੁੱਖ ਕੱਟ ਕੇ ਸੁੱਖ ਮਿਲਦਾ। ਅੱਜ ਦੁੱਖ ਕੱਟ ਲਓ, ਕਿਸਾਨਾਂ ਦਾ ਸਾਥ ਦੇ ਦਿਓ, ਸਾਡੇ ਨਾਲ ਖੜ ਜਾਓ। 3-4 ਘੰਟੇ ਦੀ ਗੱਲ ਆ, ਉਸ ਤੋਂ ਬਾਅਦ ਆਪਣੀਆਂ ਦੁਕਾਨਦਾਰੀਆਂ ਜੋ ਹੈਗੀਆਂ ਨੇ ਉਹ ਆਪਣੀਆਂ ਖੋਲ ਲਿਓ।